ਅ, ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਇੰਪਰੂਵਮੈਂਟ ਟਰਸਟ ਕਪੂਰਥਲਾ ਵੱਲੋਂ ਇਹ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇੱਕ ਈ ਆਕਸ਼ਨ ਕੀਤੀ ਗਈ ਸੀਗੀ, ਅ, ਜਿਹਦੇ ਵਿੱਚ ਅ, ਲਗਭਗ ਪੰਦਰਾਂ ਜਿਹੜੇ ਯੂਨਿਟ ਸੀਗੇ ਉਹ ਅ, ਬੋਲੀ ਈ ਨਿਲਾਮੀ ਰਾਹੀਂ ਵਿਕੇ, ਜਿਹਦੇ ਵਿੱਚੋਂ ਇੱਕ ਜਿਹੜਾ ਰੈਜ਼ੀਡੈਂਸ਼ੀਅਲ ਸੀਗਾ ਮਾਡਲ ਟਾਊਨ ਦੇ ਵਿੱਚ ਤੇ ਚੌਦਾਂ ਇਹ ਜਿਹੜੇ ਹੈਗੇ ਸੀ ਕਮਰਸ਼ੀਅਲ ਸਾਈਟ ਸੀਗੀਆਂ। ਤੇ ਇਹ ਜਿਹੜੀਆਂ ਸਾਈਟਸ ਈ ਆਕਸ਼ਨ ਰਾਹੀਂ ਵਿਕੀਆਂ ਤੇ ਲਗਭਗ ਛੇ ਲੱਖ ਛੇ ਛੇ ਕਰੋੜ ਛੇ ਲੱਖ ਅੱਠ ਹਜ਼ਾਰ ਜਿਹੜਾ ਹੈਗਾ ਆ ਉਹ ਰੈਵਨਿਊ ਜਿਹੜਾ ਹੈਗਾ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਅਸੀਂ ਇੰਪਰੂਵਮੈਂਟ ਟਰਸਟ ਨੇ ਜਿਹੜਾ ਕਮਾ ਕੇ ਦਿੱਤਾ ਹੈਗਾ ਔਰ ਸਰਕਾਰ ਦਾ ਖਾਤਾ ਇਹ, ਵੱਡਾ ਕੀਤਾ ਹੈਗਾ।
ਸਰ, ਟੋਟਲ ਕਿੰਨੇ ਬੂਥ ਸੀ ਤੇ ਵਿੱਚ ਕਿੰਨੇ ਕੀ ਬੂਥ ਤੇ ਕਿੰਨੇ ਕੁ ਦੂਜੇ ਸੀ? ਟੋਟਲ ਕਿੰਨੀ ਕੀਮਤ ਲੱਗੀ?
ਜਿਹਦੇ ਵਿੱਚੋਂ ਇਹ ਜਿਹਦੇ ਵਿੱਚੋਂ ਸਾਡੇ ਮਾਡਲ ਟਾਊਨ ਦੇ ਵਿੱਚ ਇੱਕ ਰੈਜ਼ੀਡੈਂਸ਼ੀਅਲ ਪਲਾਟ ਵਿਦ ਸਟਰਕਚਰ ਸੀਗਾ ਤੇ ਰਾਜੀਵ ਗਾਂਧੀ ਇਨਕਲੇਵ ਦੇ ਵਿੱਚ ਲਗਭਗ ਸੱਤ ਕੁ ਛੇ ਸੱਤ ਜਿਹੜੇ ਸੀਗੀਆਂ ਉਹ ਸ਼ਾਪ ਕਮ ਆਫਿਸ ਪਲੱਸ ਖਾਲੀ ਪਲਾਟ ਸੀਗੇ, ਦੋ ਪਲਾਟ ਸੀਗੇ, ਤੇ ਜਿਹਦੇ ਵਿੱਚੋਂ ਅ, ਜਾਮਾ ਮਸਜਿਦ ਮਾਰਕੀਟ ਦੇ ਵਿੱਚ ਪੰਜ ਸੱਤ ਉਹ ਜਿਹੜੀਆਂ ਦੁਕਾਨਾਂ ਸੀ ਜਿਹੜੀਆਂ ਹੈਗੀਆਂ ਵਿਕੀਆਂ ਹੈਗੀਆਂ।
ਟੋਟਲ ਕਿੰਨਾ ਰੈਵਨਿਊ ਇਕੱਠਾ ਕੀਤਾ ਗਿਆ?
ਇਹ ਰੈਵਨਿਊ ਜਿਹੜਾ ਹੈਗਾ ਟੋਟਲ ਛੇ ਕਰੋੜ ਛੇ ਲੱਖ ਅੱਠ ਹਜ਼ਾਰ ਰੁਪਈਆ ਜਿਹੜਾ ਇਕੱਠਾ ਕੀਤਾ ਜੀ।
ਕੀ ਕਾਰਨ ਕਿ ਇੰਨਾ ਲੰਬਾ ਸਮਾਂ ਬੀਤ ਵੀ ਗਿਆ, ਸਰਕਾਰ ਨੂੰ ਆਈ ਨੂੰ ਢਾਈ ਸਾਲ ਵੀ ਹੋ ਗਏ ਆ, ਪਰ ਉਸ ਹੁਣੇ ਕਿਉਂ ਇਹ ਇਹ ਮਤਲਬ ਕਿ ਕਹਿ ਲਓ ਕਿ ਤੁਹਾਡੇ ਵੱਲੋਂ ਨਿਲਾਮੀ ਕੀਤੀ ਗਈ?
ਲੰਬਾ ਸਮਾਂ ਦੀ ਦੇਖਿਓ ਜੀ, ਮੈਂ ਦਸ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਬੈਠਾ ਸੀਗਾ ਤੇ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ, ਇੱਕ ਸਾਲ ਦੇ ਸਿਰਫ ਵਕਫੇ ਦੇ ਵਿੱਚ ਛੇ ਕਰੋੜ ਰੁਪਈਆ ਕਮਾ ਕੇ ਦੇ ਦਿੱਤਾ, ਜਦ ਕਿ ਇੰਪਰੂਵਮੈਂਟ ਟਰਸਟ ਦਾ ਖਾਤੇ, ਬੈਂਕ ਖਾਤੇ ਬਿਲਕੁਲ ਖਾਲੀ ਸਨ ਪਹਿਲਾਂ।
ਜੇ ਆਪਾਂ ਗੱਲ ਕਰੀਏ, ਦੇਖੋ, ਜਿਹੜੀ ਕਿ ਪ੍ਰੋਪਰਟੀ ਤੁਸੀਂ ਬੂਥ ਇਹ ਕਹਿ ਲਓ ਕਿ ਸੇਲ ਕੀਤੀ ਆ, ਪਹਿਲਾਂ ਵੀ ਕਈ ਬੂਥ ਤੁਹਾਡੇ ਕਹਿ ਲਓ ਕਿ ਕੋਰਟ ਕਚਹਿਰੀਆਂ ਦੇ ਕੇਸਾਂ ਦੇ ਵਿੱਚ ਅੜੇ ਪਏ ਆ, ਤਾਂ ਕੀ ਇੱਧਰ ਤਾਂ ਨਹੀਂ ਕੋਈ ਕੱਲ੍ਹ ਨੂੰ ਇੱਧਰ ਇਹ ਜਿਹੜੇ ਬੂਥ ਵੇਚੇ ਇਹ ਵੀ ਕੋਈ ਇਹ ਕਾਨੂੰਨੀ ਇਹ
ਤੇ ਜੀ। ਜੀ। ਸਰਕਾਰ ਵੱਲੋਂ ਜਿਹੜਾ ਹੁਕਮ ਹੈਗੇ ਨੇ ਕਿ ਕੋਈ ਵੀ ਲਿਟੀਗੇਸ਼ਨ ਜਿਹੜੀ ਕੋਰਟ ਦੇ ਕੇਸ ਦੇ ਵਿੱਚ ਲੱਗੀ ਹੋਵੇ ਕੋਈ ਵੀ ਜਗ੍ਹਾ ਨੂੰ ਲੈ ਕੇ, ਅਸੀਂ ਉਹਦੀ ਬੋਲੀ ਨਹੀਂ ਲਗਾ ਸਕਦੇ ਜਦੋਂ ਤੱਕ ਕਲੀਅਰ ਨਹੀਂ ਹੋ ਜਾਂਦੀ।
ਇਹ ਚੀਜ਼ ਬਾਅਦ ਚ ਹੀ ਥੋੜ੍ਹਾ ਟਾਈਮ ਬਾਅਦ ਚ ਨਿਕਲ ਕੇ ਆਉਂਦੀ ਹੈ ਸਾਹਮਣੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਜਿੰਨੇ ਵੀ ਪਲਾਟ ਹੈਗੇ ਨੇ, ਦੁਕਾਨਾਂ ਹੈਗੀਆਂ, ਉਹ ਵਿਕੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਬਿਲਕੁਲ ਸਾਫ਼ ਐਂਡ ਕਲੀਨ ਹੈ। ਔਰ ਲੋਕਾਂ ਨੂੰ ਪਹਿਲਾਂ ਵਹਿਮ ਹੀ ਇਹ ਸੀਗਾ, ਇਸੇ ਕਰਕੇ ਲੋਕ ਬੋਲੀ ਲਗਾਉਣ ਲਈ ਨਹੀਂ ਆਉਂਦੇ ਸੀਗੇ, ਜਿਹਦੇ ਕਰਕੇ ਉਹ ਜਿਹੜੇ ਅ, ਦੁਕਾਨਾਂ ਸੀਗੀਆਂ ਤੀਹ ਤੀਹ ਬੱਤੀ ਬੱਤੀ ਲੱਖ ਰੁਪਏ ਦੀਆਂ ਵਿਕੀਆਂ ਅੱਜ ਤੋਂ ਦੋ ਢਾਈ ਸਾਲ ਪਹਿਲਾਂ। ਲੋਕਾਂ ਨੂੰ ਵਹਿਮ ਇਹੀ ਸੀਗਾ ਕਿਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ। ਲੋਕਾਂ ਨੂੰ ਜਦੋਂ ਸਾਡੇ 'ਤੇ ਭਰੋਸਾ ਹੋ ਗਿਆ ਟਰਸਟ ਦੇ ਉੱਤੇ, ਤੇ ਅਸੀਂ ਚੰਗੇ ਚੰਗੇ ਜਿਹੜੇ ਪ੍ਰੋਪਰਟੀ ਡੀਲਰ ਸੀ ਉਹਨਾਂ ਨੂੰ ਦੱਸਿਆ ਕਿ ਇੱਥੇ ਈ ਆਕਸ਼ਨ ਲੱਗੀ ਹੋਈ ਆ, ਤੇ ਉਹੀ ਜਿਹੜਾ ਅ, ਦੁਕਾਨ ਹੈਗੀ ਆ ਤੀਹ ਬੱਤੀ ਲੱਖ ਵਾਲੀ, ਅਸੀਂ ਪਚਾਸੀ ਲੱਖ ਰੁਪਏ ਦੀ ਵਿਕੀ।
ਜਿਹੜੀ ਨਹੀਂ,
ਕਿੰਨੇ ਕਿੰਨੇ ਬੋਲੀਕਾਰ ਆਏ ਇੱਕ ਇੱਕ ਪ੍ਰਾਪਰਟੀ ਲਈ?
ਹਾਂਜੀ,
ਇੱਕ ਪ੍ਰਾਪਰਟੀ ਲਈ ਕਿੰਨੇ ਕਿੰਨੇ ਬੋਲੀ?
ਕਿਸੇ ਦੁਕਾਨ ਦੇ ਵਿੱਚ ਦਸ ਆਏ ਨੇ, ਕਿਸੇ 'ਚ ਪੰਦਰਾਂ ਆਏ ਨੇ, ਕਿਸੇ 'ਚ ਵੀਹ ਆਏ ਨੇ, ਕਿਸੇ 'ਚ ਪੰਜ ਆਏ ਨੇ। ਅਲੱਗ-ਅਲੱਗ ਦੁਕਾਨ ਆਪਣੀ ਪਸੰਦ ਦੇ ਹਿਸਾਬ ਨਾਲ ਉਹਨਾਂ ਨੇ ਬੋਲੀਆਂ ਲਗਾਈਆਂ।
ਜੇ ਆਪਾਂ ਗੱਲ ਕਰੀਏ ਜਿਹੜੇ ਇਹ ਬੂਥ ਸੀ, ਪਹਿਲਾ ਬੂਥ ਕਿੰਨੇ ਚ ਵਿਕਿਆ ਸੀ ਤੇ ਹੁਣ ਕਿੰਨੇ ਚ, ਕਿੰਨਾ ਕੁ ਡਿਫਰੈਂਟ ਰਿਹਾ?
ਸਾਡਾ ਜਿਹੜਾ ਸਰਕਾਰੀ ਰੇਟ ਸੀਗਾ ਉਹ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ। ਜੇ ਮੈਂ ਐਗਜ਼ਾਮਪਲ ਦੇਵਾਂ ਤੁਹਾਨੂੰ ਜਾਮਾ ਮਸਜਿਦ ਮਾਰਕੀਟ ਦੀ, ਉਹਦੇ ਵਿੱਚ ਸਾਡਾ ਸਰਕਾਰੀ ਰੇਟ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਹੈਗਾ ਆ ਉਹ ਅਸੀਂ ਰੱਖਿਆ ਹੋਇਆ ਸੀ ਕਿ ਬੋਲੀ ਸਟਾਰਟ ਕਰਨ ਦਾ, ਜਿਹਦੇ ਵਿੱਚੋਂ ਹਾਇਰ ਜਿਹੜਾ ਰੇਟ ਹੈਗਾ ਆ ਉਹ ਛੇ ਛੇ ਲੱਖ, ਸੱਤ ਸੱਤ ਲੱਖ ਰੁਪਏ ਨੂੰ ਵੀ ਉਹ ਦੁਕਾਨ ਵਿਕੀ ਹੈਗੀ ਆ। ਜੇ ਰਾਜੀਵ ਗਾਂਧੀ ਇਨਕਲੇਵ ਦੀ ਗੱਲ ਕਰਾਂ, ਅੱਠ ਲੱਖ ਬਹੱਤਰ ਹਜ਼ਾਰ ਰੁਪਈਆ ਰੇਟ ਰੱਖਿਆ ਹੋਇਆ ਸੀ ਤੇ ਚੌਦਾਂ ਚੌਦਾਂ ਲੱਖ, ਪੰਦਰਾਂ ਪੰਦਰਾਂ ਲੱਖ ਨੂੰ ਵੀ ਉਹ ਦੁਕਾਨ ਜਿਹੜੀ ਅਸੀਂ ਵੇਚੀ ਆ। ਤੇ ਜੇ ਮੈਂ ਐਗਜ਼ਾਮਪਲ ਦੇਵਾਂ ਰਾਜੀਵ ਗਾਂਧੀ ਇਨਕਲੇਵ ਦੀ ਸਾਈਟ ਸ਼ਾਪ ਕਮ ਆਫਿਸ ਦੀ, ਤੇ ਉਹਦੇ ਵਿੱਚ ਬੱਤੀ ਲੱਖ ਦਸ ਹਜ਼ਾਰ ਰੁਪਈਆ ਸਰਕਾਰੀ ਰੇਟ ਸੀਗਾ ਔਰ ਉਹਦਾ ਰੇਟ ਜਿਹੜਾ ਹੈਗਾ ਅੱਸੀ ਅੱਸੀ ਲੱਖ ਰੁਪਏ ਨੂੰ ਅਸੀਂ ਵੇਚਿਆ ਹੈਗਾ ਆ। ਔਰ ਇਹੀ ਵਧੀਆ ਇੱਕ ਉਪਲਬਧੀ ਹੈਗੀ ਆ ਕਿ ਲੋਕਾਂ ਨੂੰ ਵਿਸ਼ਵਾਸ ਹੋਇਆ ਇੰਪਰੂਵਮੈਂਟ ਟਰਸਟ ਉੱਤੇ, ਪੰਜਾਬ ਸਰਕਾਰ ਉੱਤੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉੱਤੇ ਕਿ ਇਹ ਜਿਹੜੀ ਸਰਕਾਰ ਹੈਗੀ ਹੈ ਇਮਾਨਦਾਰ ਲੋਕਾਂ ਦੀ, ਇਮਾਨਦਾਰੀ ਨਾਲ ਅਸੀਂ ਬੋਲੀ ਲਗਾ ਰਹੇ ਹਾਂ। ਤੇ ਬੋਲੀ ਜਿਹੜੀ ਹੈਗੀ ਆ, ਤੁਸੀਂ ਆਪੇ ਹਿਸਾਬ ਲਾਓ ਕਿੱਥੇ ਬੱਤੀ ਬੱਤੀ ਲੱਖ ਦੀਆਂ ਦੁਕਾਨਾਂ ਵਿਕੀਆਂ ਸੀ, ਕਿੱਥੇ ਅੱਸੀ ਅੱਸੀ ਲੱਖ ਦੀਆਂ ਵਿਕੀਆਂ, ਤੇ ਡਿਵੈਲਪਮੈਂਟ ਹੋਏਗੀ ਸ਼ਹਿਰ ਦੀ ਉਸੇ ਹਿਸਾਬ ਨਾਲ।
ਕਹਿਣ ਦਾ ਮਤਲਬ ਕਿ ਹੁਣ ਇੰਪਰੂਵਮੈਂਟ ਟਰਸਟ ਇੱਕ ਡਿਵੈਲਪਮੈਂਟ ਦਾ ਆਪਾਂ ਕਹਿ ਸਕਦੇ ਕਿ ਪ੍ਰੋਫਿਟ ਵਾਲਾ ਮਹਿਕਮਾ ਬਣਦਾ ਬਣੂਗਾ।
ਬਿਲਕੁਲ ਜੀ, ਜੇ ਅਹ, ਪਹਿਲਾਂ ਖਾਤੇ ਖਾਲੀ ਸਨ KAPURTHALA ਇੰਪਰੂਵਮੈਂਟ ਇੰਪਰੂਵਮੈਂਟ ਟਰੱਸਟ ਦੇ, ਤੇ ਜੇ ਹੁਣ ਉਹ ਭਰ ਗਏ ਨੇ, ਤੇ ਅਸੀਂ ਜ਼ਾਹਿਰ ਹੈ ਕਿ ਉਹ ਪੈਸਿਆਂ ਨੂੰ ਅਸੀਂ ਸ਼ਹਿਰ ਦੇ ਡਿਵੈਲਪਮੈਂਟ ਦੇ ਲਈ, ਚਾਹੇ ਉਹ ਗਲੀਆਂ ਨਾਲੀਆਂ, ਸੜਕਾਂ, ਪਾਰਕ ਹੋਣ, ਕਿਸੇ ਹੋਰ ਤਰ੍ਹਾਂ ਦੀ ਡਿਵੈਲਪਮੈਂਟ ਹੋਵੇ, ਅਸੀਂ ਕਪੂਰਥਲੇ ਦੇ ਵਿੱਚ ਡਿਵੈਲਪਮੈਂਟ ਕਰਾਂਗੇ।
ਇਹ ਤੁਹਾਡੀ ਉਪਲਬਧੀ ਜਾਂ ਟਰੱਸਟ ਦੀ?
ਇਹ ਦੇਖੋ ਜੀ, ਇਹ ਉਪਲਬਧੀ ਤਾਂ ਉਸ ਪਰਮਾਤਮਾ ਵਾਹਿਗੁਰੂ ਦੀ ਹੈਗੀ ਆ ਜਿਨ੍ਹਾਂ ਨੇ ਸਾਨੂੰ ਸਾਹ ਦਿੱਤੇ, ਹੌਸਲਾ ਦਿੱਤਾ ਤੇ ਅਸੀਂ ਇਹ ਕੰਮ ਕਰ ਰਹੇ ਹਾਂ ਜੀ।
ਹੁਣ ਆਉਣ ਵਾਲੇ ਟਾਈਮ 'ਚ ਕਿ ਜਿਹੜੇ ਕਿ ਇੰਪਰੂਵਮੈਂਟ ਟਰਸਟ ਕੋਈ ਕਲੋਨੀ ਕੱਟਣ ਦੇ ਵਿੱਚ ਵੀ ਇੰਟਰਸਟ ਰੱਖਦੀ ਕਿ ਨਹੀਂ ਰੱਖਦੀ?
ਹਾਂ, ਬਿਲਕੁਲ ਜੀ, ਸਾਡੀਆਂ ਇੱਕ ਦੋ ਸਾਈਟਸ ਹੈਗੀਆਂ ਜਿਹੜੀਆਂ ਅਸੀਂ ਫਾਈਨਲ ਕੀਤੀਆਂ ਹੋਈਆਂ। ਸਾਡੇ ਈਓ ਸਾਹਿਬ ਨੇ ਮੈਡਮ ਕੁਲਜੀਤ ਕੌਰ, ਇਹਨਾਂ ਦੀ ਰਹਿਨਮਾਈ ਹੇਠ ਜਿਹੜੇ ਐਸਡੀਓ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਨੇ ਔਰ ਸਾਡੇ ਜਿਹੜੇ ਜੇਈ ਨੇ ਰਾਜਕੁਮਾਰ ਜੀ, ਔਰ ਇਹ ਨਾਲ ਬੈਠੇ ਹੋਏ ਨੇ, ਇਹਨਾਂ ਦੀ ਰਹਿਨਮਾਈ ਹੇਠ ਇਹ ਸਾਰਾ ਜਿਹੜਾ ਅ, ਅਸੀਂ ਪ੍ਰੋਜੈਕਟ ਤਿਆਰ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਾਂਗੇ ਪ੍ਰੈਸ ਕਾਨਫਰੰਸ ਕਰਕੇ ਅਸੀਂ ਕਿੱਥੇ ਕਿੱਥੇ ਨਵੀਆਂ ਕਲੋਨੀਆਂ ਕੱਟ ਰਹੇ ਹਾਂ ਤੇ ਉਹ ਅ, ਕਪੂਰਥਲੇ ਨੂੰ ਸੁੰਦਰ ਤੇ ਸੋਹਣਾ ਬਣਾਉਣ ਲਈ ਤੇ ਡਿਵੈਲਪਮੈਂਟ ਕਰਨ ਲਈ ਅਸੀਂ ਲੱਗੇ ਹੋਏ ਹਾਂ ਜੀ।
ਕਹਿਣ ਦਾ ਮਤਲਬ ਕਿ ਹੁਣ ਸ਼ਹਿਰ ਵਾਸੀ ਉਮੀਦ ਰੱਖਣ ਟਰਸਟ ਦੇ ਉੱਤੇ ਕਿ
ਹੰਡਰਡ ਪਰਸੈਂਟ ਉਮੀਦ ਰੱਖਣ ਜੀ। ਮੈਂ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ, ਤੁਸੀਂ ਇੰਪਰੂਵਮੈਂਟ ਟਰਸਟ ਦੀ ਕੋਈ ਵੀ ਕਲੋਨੀ ਕੱਟੀ ਜਾਂਦੀ ਹੈ, ਉਹਦੇ ਵਿੱਚ ਤੁਸੀਂ ਅ, ਆਓ, ਪਲਾਟ ਖਰੀਦੋ, ਜੇ ਕੋਈ ਦੁਕਾਨ ਕਮਰਸ਼ੀਅਲ ਖਰੀਦਣਾ ਚਾਹੁੰਦੇ ਹੋ ਖਰੀਦੋ। ਤੁਹਾਨੂੰ ਕਿਸੇ ਤਰ੍ਹਾਂ ਦੀ ਸੁੱਖ ਸਹੂਲਤ ਤੋਂ ਵਾਂਝਾ ਨਹੀਂ ਕੀਤਾ ਜਾਊਗਾ, ਤੁਹਾਡਾ ਵਿਸ਼ਵਾਸ ਪੂਰਾ ਬਣੂਗਾ। ਔਰ ਸੈਕਿੰਡਲੀ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ, ਅ, ਪਿਛਲੇ ਲਗਭਗ ਇੱਕ ਡੇਢ ਮਹੀਨੇ ਤੋਂ ਅਸੀਂ ਕਪੂਰਥਲੇ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਜਿਹੜਾ ਹੈਗਾ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ, ਜਿਹਦੇ ਵਿੱਚ ਲਗਭਗ ਦੋ ਹਜ਼ਾਰ ਪੌਦਾ ਅਸੀਂ ਲਗਾ ਚੁੱਕੇ ਹਾਂ ਕਪੂਰਥਲੇ 'ਚ। ਔਰ ਵੱਖ-ਵੱਖ ਐਨ ਜੀ ਓਜ਼, ਸਰਕਾਰੀ ਸਕੂਲ, ਪ੍ਰਾਈਵੇਟ ਸਕੂਲ ਜਾਂ ਹਸਪੀਟਲ ਜਾਂ ਹੋਰ ਵੀ ਜਿੰਨੀਆਂ ਸੰਸਥਾਵਾਂ ਨੇ ਸਾਡੇ ਕੋਲ ਬੂਟੇ ਵੀ ਲੈ ਕੇ ਜਾ ਰਹੀਆਂ ਨੇ, ਅ, ਚਾਹੇ ਉਹ ਫਲ ਫਰੂਟ ਦੇ ਹੋਣ, ਚਾਹੇ ਦਵਾਈ ਨੁਮਾ ਹੋਣ, ਚਾਹੇ ਲੱਕੜ ਵਾਲੇ ਹੋਣ, ਅ, ਅਸੀਂ ਉਹ ਬੂਟੇ ਬਿਲਕੁਲ ਫ੍ਰੀ ਆਫ ਕਾਸਟ ਟਰਸਟ ਵੱਲੋਂ ਦੇ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਪ੍ਰੋਜੈਕਟ ਨੂੰ ਅ, ਲਗਭਗ ਦੋ ਢਾਈ ਸਾਲਾਂ ਲਈ ਕੰਟੀਨਿਊ ਰੱਖਾਂਗੇ ਤੇ ਕਪੂਰਥਲਾ ਹਰਿਆ ਭਰਿਆ ਬਣਾਵਾਂਗੇ।
ਕਹਿਣ ਦਾ ਮਤਲਬ ਕਿ ਸਰਕਾਰ ਜਿਹੜੇ ਤੁਸੀਂ ਇਹ ਗੱਲਾਂ ਦੱਸੀਆਂ ਵਾ ਜਨਤਾ ਨੂੰ, ਇਹ ਤੁਹਾਡੀ ਸਰਕਾਰ ਦੇ ਟਾਈਮ ਦੇ ਵਿੱਚ ਇਹ 'ਚ ਪੂਰੀਆਂ ਹੋ ਜਾਣਗੇ?
ਜੀ।
ਆਸ ਰੱਖੋਗੇ ਕਿ ਸ਼ਹਿਰ ਵਾਲੇ ਕਿ ਅਸੀਂ ਕਲੋਨੀ ਦੇ ਵਿੱਚ ਇੱਕ ਪਲਾਟ ਲੈ ਸਕਣ?
ਸਾਡੀ ਸਰਕਾਰ ਤਾਂ ਦੇਖੋ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਮਾਨਯੋਗ ਮੁੱਖ ਮੰਤਰੀ ਇਹ ਜਿਹੜੇ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਨੇ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਇਹ ਕੋਈ ਦੋ ਢਾਈ ਸਾਲਾਂ ਲਈ ਨਹੀਂ ਆਈ ਹੋਈ, ਕਾਫੀ ਦਹਾਕਿਆਂ ਦੇ ਵਿੱਚ ਇਹ ਸਰਕਾਰ ਚੱਲੂਗੀ ਤੇ ਆਉਣ ਵਾਲੇ ਸਮੇਂ 'ਚ ਡਿਵੈਲਪਮੈਂਟ ਕੰਟੀਨਿਊ ਰਹੂਗਾ ਜੀ ਹਮੇਸ਼ਾ।